Harman, ਵਿਸਲ ਵੱਜ ਗਈ ਆ, ਚਾਂਸ, ਗੋਲ ਕਰ ਗਏ, ਕਰ ਗਏ, ਕਰ ਗਏ! ਇਹ ਆ Harman ਮੁੱਗੋਵਾਲੀਆ, ਬਹੁਤ ਕਲਾਸ ਗੋਲ, ਕਲਾਸ।
ਸੈੱਟ ਪੀਸ ਇਹ Harman, Harman, Harman ਦਾ ਟਿਕਾਣਾ ਆ। ਮੈਂ ਦੱਸਿਆ ਵੀ Harman ਦਾ ਜ਼ੋਨ ਆ ਮਿੱਤਰੋ, ਕਹਿੰਦੇ ਮੁੱਗੋਵਾਲੀਆ। ਬਾਹਲੀ ਘੈਂਟ ਮਾਰਦਾ ਯਾਰ, ਬਾਹਲੀ।
ਬਹੁਤ ਰੌਲਾ ਪਾ ਰਿਹਾ ਟੋਲਾ ਜਿਹਾ। ਮੈਂ ਚੁੱਪ ਜਾ, ਮੈਂ ਵੀ ਅੱਜ ਤੱਕ ਇੰਜਣ ਨਹੀਂ ਖੋਲ੍ਹਿਆ। ਕਿਹੜਾ ਨਟ ਕਿੱਥੇ ਸੱਟ ਮਾਰੇ ਤੋਂ ਢਿੱਲਾ ਹੁੰਦਾ, ਚੰਗੀ ਤਰ੍ਹਾਂ ਪਤਾ ਹੈ।
ਅਸੀਂ ਵਿਹਲਿਆਂ ਨਹੀਂ 5 ਸਾਲ ਵਾਸਤਵ ਦੇਖੀ।
ਲੈ ਵੀ ਇੱਧਰ ਵੀ ਬਣਿਆ ਫੁੱਟਬਾਲ। Harman, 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 Harman.
ਛੋਟੇ ਕਰਤੇ ਲੰਬੇ ਸੀ ਜਿਹੜੇ ਰਸਤੇ, ਸ਼ਾਰਟਕੱਟ ਨੀ ਰਕਾਨੇ ਪਰ ਵਰਤੇ।
ਏ ਮੰਨ, ਓਏ ਹੋਏ ਹੋਏ, ਇਹ Harman ਆ, Harman ਆ।
ਮੁੰਡਾ ਕਹਿੰਦੇ ਦੁਆਬੇ ਇਲਾਕੇ ਦਾ ਹੈ ਮੇਰੇ ਮਿੱਤਰੋ। ਦੁਆਬੇ ਵਾਲਿਆਂ ਨੇ ਕਹਿੰਦੇ ਅੱਜ ਕੱਲ੍ਹ ਖੁੱਤੀ ਪਾਈ ਹੋਈ ਹੈ ਮੇਰੇ ਮਿੱਤਰੋ। ਦੁਆਬੇ ਵਾਲਿਆਂ ਨੇ ਕਹਿੰਦੇ ਖੁੱਤੀ ਪਾਈ ਹੋਈ ਹੈ।
ਕੀ ਕਰਿਆ ਤੂੰ ਪਿਆ ਰਹਿਣਾ ਬੈੱਡ 'ਚ, ਕਹਿੰਦੀ ਕਦੇ ਮਿਸ ਤੂੰ ਨਿਸ਼ਾਨਾ ਨਹੀਂ ਸੀ ਕੀਤਾ, ਮਾਰਦਾ ਸੀ ਹੈੱਡ 'ਚ। ਆਓ ਕਿੱਥੇ ਕਿੱਥੇ ਮੇਰੇ ਨਾਲ ਬਾਕੇ ਕਰਿਆ ਤੂੰ ਪਿਆ ਰਹਿਣਾ ਬੈੱਡ 'ਚ।
ਕਹਿੰਦੀ ਇਸ ਤਰ੍ਹਾਂ ਦਾ ਪੋਸਟਰ ਬਣਾਉਣਾ ਹੋਵੇ ਤਾਂ ਮਨੀ ਕਹਿੰਦੇ ਪੂਨੀ ਵਾਲੇ ਨਾਲ ਕਰੋ ਕੰਟੈਕਟ। ਲੈ ਵੀ ਮੁੱਗੋਵਾਲੀਆ Harman, ਮੈਂ ਦੱਸਿਆ ਇਹਦਾ ਏਰੀਆ ਆ, ਇਹਦਾ ਏਰੀਆ ਆ ਇਹ। ਲੈ ਵੀ ਕਹਿੰਦੇ ਮੁੱਗੋਵਾਲੀਆ Harman ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਮੈਂ ਦੱਸਿਆ ਤਿੰਨ ਗੋਲ ਆ ਕਹਿੰਦੇ ਮੁੰਡੇ ਦੇ ਟਰੋਲੀ ਵਾਲੇ ਕੱਪ ਤੇ। ਲੈ ਵੀ ਸੈੱਟ ਪੀਸ ਇਹ Harman, Harman, Harman ਦਾ ਟਿਕਾਣਾ ਆ। ਮੈਂ ਦੱਸਿਆ ਵੀ Harman ਦਾ ਜ਼ੋਨ ਆ ਮਿੱਤਰੋ, ਕਹਿੰਦੇ ਮੁੱਗੋਵਾਲੀਆ। ਬਾਹਲੀ ਘੈਂਟ ਮਾਰਦਾ ਯਾਰ, ਬਾਹਲੀ।